ਦੇਖੋ, ਸਭ ਤੋਂ ਪਹਿਲਾਂ ਤਾਂ ਚਿੰਤਾ ਨਹੀਂ ਕਰਨੀ ਕਿਸੇ ਨੇ ਵੀ। ਦੇਖੋ, ਤੁਹਾਡੇ ਸਾਹਮਣੇ ਬੈਠੇ ਆ, ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਫਿਰ ਕੀ ਹੋਇਆ ਅਹ ਜੇ ਪਰਚਾ ਪੈ ਗਿਆ ਤਾਂ ਕਿਹੜੀ ਗੱਲ ਆ? ਮਰਦਾਂ ਤੇ ਪੈਂਦੇ ਆ ਨਾ ਪਰਚੇ। ਪਰਚੇ ਦੀ ਨਹੀਂ ਕੋਈ ਗੱਲਬਾਤ ਹੈਗੀ, ਨਾ ਡਰ ਪਿਆ ਸੀ, ਕਿਉਂਕਿ ਜਿੱਦਣ ਆਪਾਂ ਨਿਕਲੇ ਸੀ ਨਾ ਬਾਹਰ, ਜਦੋਂ ਥਾਣੇ ਚ ਉੱਥੋਂ ਨਿਕਲੇ ਸੀ ਆਪਾਂ ਫਿਰੋਜ਼ਪੁਰੋਂ, ਇੱਕ ਹੀ ਗੱਲ ਕਹੀ ਸੀ ਨਾ ਵੀ ਚਾਹੇ ਧੌਣ ਲਹਿ ਜੇ ਤਲਵਾਰ ਨਾਲ, ਆਪਣੇ ਪੀਰ ਨੂੰ ਮੰਦਾ ਨਹੀਂ ਬੋਲਣ ਦੇਣਾ। ਜਾਨ ਹਾਜ਼ਰ ਆ ਸਾਡੀ। ਤੇ ਬਾਕੀ ਦੇਖੋ, ਬਹੁਤ ਮੇਰੇ ਵੀਰ, ਮੇਰੀਆਂ ਭੈਣਾਂ, ਸਾਡੇ ਗੁਰ ਭਾਈ, ਸਾਡੀਆਂ ਸਰਕਾਰਾਂ, ਸਾਡੇ ਬੱਚੇ ਬਹੁਤ ਫੋਨ ਕਰਦੇ ਆ ਕਿ ਮਾਂ ਤੁਸੀਂ ਠੀਕ ਹੋ? ਅਹ ਸਾਡੇ ਪਸ਼ਮੰਦਾ ਮੰਚ ਵਾਲੇ ਜਿੰਨੇ ਵੀ ਸਾਡੇ ਭੈਣ ਭਾਈ ਆ, ਸਾਰੇ ਅਹੁਦਿਆਂ ਵਾਲੇ, ਸਰਕਾਰਾਂ ਸਾਡੀਆਂ, ਅਹ ਗਰੀਬ ਨਵਾਜ਼ ਸਾਡੀਆਂ ਸਰਕਾਰਾਂ ਜਿੰਨੀਆਂ ਵੀ ਸਾਡੇ ਨਾਲ ਜੁੜੀਆਂ ਹੋਈਆਂ, ਸਾਰੇ ਸਾਨੂੰ ਬਹੁਤ ਮਤਲਬ ਮਿਸ ਵੀ ਕਰਦੇ ਪਏ ਆ ਔਰ ਗੱਲਬਾਤ ਵੀ ਕਰਨਾ ਚਾਹੁੰਦੇ ਆ ਵੀ ਸਾਰੇ ਸਾਨੂੰ ਦੱਸੋ ਕਿੱਦਾਂ ਤੁਸੀਂ ਪਰੇਸ਼ਾਨ ਆ, ਅਹ ਰਾਜੀ ਬਾਜੀ ਆ, ਆਪਾਂ ਠੀਕ ਠਾਕ ਆ, ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਫਿਰ ਕੀ ਹੋਇਆ, ਆਪਾਂ ਗੁਨਾਹ ਨਹੀਂ ਕੀਤਾ, ਆਪਾਂ ਰੱਬ ਦਾ ਨਾਮ ਲੈਂਦੇ ਸਾਰੇ। ਅਹ ਜਿਨ੍ਹਾਂ ਨੂੰ ਭਾਈ ਤਕਲੀਫ ਹੈ, ਉਹਨਾਂ ਨੂੰ ਤਾਂ ਤਕਲੀਫ ਹੈਗੀ ਆ, ਕਈ ਤਾਂ ਤਾੜੀਆਂ ਮਾਰਦੇ ਖੁਸ਼ ਹੁੰਦੇ, ਕੋਈ ਗੱਲ ਨਹੀਂ। ਅਹ ਅਸੀਂ ਤਾਂ ਕਹਿੰਦੇ ਸਾਨੂੰ ਹੋਰ ਨਿੰਦੋ, ਹੋਰ ਜ਼ਿਆਦਾ ਬਦਨਾਮ ਕਰੋ, ਹੋਰ ਜ਼ਿਆਦਾ ਸਾਡੀ ਝੋਲੀ 'ਚ ਜੋ ਕੁਝ ਪਾਉਣਾ ਪਾਓ, ਸਾਨੂੰ ਕੋਈ ਨਹੀਂ, ਫਕੀਰਾਂ ਨੂੰ ਕੋਈ ਨਹੀਂ ਇਹ ਚੀਜ਼ ਨਾਲ, ਕਿਉਂਕਿ ਸਾਡਾ ਮਾਲਕ ਸਾਨੂੰ ਪਿਆਰ ਕਰਦਾ, ਸਾਡੀ ਸਰਕਾਰ ਸਾਨੂੰ ਪਿਆਰ ਕਰਦੀ ਹੈ। ਸਾਨੂੰ ਕੋਈ ਕੋਈ ਇਹਦੇ ਕੋਈ ਗੁੱਸਾ ਗਿਲਾ ਨਹੀਂ, ਜੋ ਮਰਜ਼ੀ ਕਹਿ ਲਵੇ, ਜੋ ਮਰਜ਼ੀ ਇਹ ਕਹਿ ਦੇਵੇ, ਸਾਨੂੰ ਕੋਈ ਨਹੀਂ। ਪਰ ਇਹਨੇ ਬਹੁਤ ਕੁਝ ਕਿਹਾ। ਅਹ ਕਹਿੰਦੇ ਜੀ ਬੀਬੀ ਨੇ ਉਸ ਦਿਨ ਆਪਣਾ ਗੈਂਗ ਸੱਦਿਆ ਹੋਇਆ ਸੀ, ਫਕੀਰ ਸਟੂਲਿਆਂ ਦਾ ਗੈਂਗ, ਟਰਾਂਸਜੈਂਡਰ ਜਿੰਨੇ ਵੀ ਸੀਗੇ ਨਾਲ ਆਏ ਸੀ। ਹੁਣ ਦੱਸੋ ਤੁਸੀਂ, ਅਹ ਅਗਲੇ ਕਬੀਲਦਾਰ ਬੰਦੇ ਆ, ਪੜ੍ਹੇ ਲਿਖੇ ਇੰਨੇ, ਉਹ ਆਪਣੇ ਅਹੁਦਿਆਂ ਵਾਲੇ, ਦਰਬਾਰਾਂ ਵਾਲੇ, ਉਹ ਦੇਖੋ ਉਹਨਾਂ ਨੂੰ ਸਟੂਲੇ ਕਹਿਣਾ, ਉਹਨਾਂ ਨੂੰ ਉਹਨਾਂ ਨੂੰ ਟਰਾਂਸਜੈਂਡਰ ਕਹਿਣਾ, ਦੱਸੋ ਕਿੱਥੋਂ ਕੁ ਤੱਕ?
ਤੇ ਇਹਨੂੰ ਕੋਈ ਆਖੇ ਵੀ ਤੂੰ ਸਟੂਲੇ ਲਈ
ਤੁਸੀਂ ਦੱਸੋ ਵੀ ਅਸੀਂ ਇਹਨਾਂ ਨੂੰ ਇੱਕ ਲਫ਼ਜ਼ ਵੀ ਜਾਂ ਇਹਨਾਂ ਦੀ ਪਰਿਵਾਰ ਨੂੰ ਜਾਂ ਇਹਨਾਂ ਨੂੰ ਕਿਸੇ ਨੂੰ ਅਸੀਂ ਇੱਕ ਲਫ਼ਜ਼ ਮਾੜਾ ਬੋਲਿਆ? ਪਰ ਸਾਡੇ ਭੈਣ ਭਾਈਆਂ ਨੂੰ ਜੇ ਕੋਈ ਸਟੂਲਾ ਬੋਲਦਾ, ਟਰਾਂਸਜੈਂਡਰ ਬੋਲਦਾ, ਸਾਰੇ ਜਿੰਨੇ ਵੀ ਟਰਾਂਸਜੈਂਡਰ ਇਹਦੇ ਨਾਲ ਆਏ ਸੀਗੇ, ਤਾਂ ਦੇਖੋ ਫਿਰ ਅਸੀਂ ਆਪਣੀ ਜਗ੍ਹਾ ਬਿਲਕੁਲ ਸੱਚੇ ਆ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਕੋਈ ਮਾੜਾ ਕਮੈਂਟ ਵੀ ਕਰਦਾ, ਸਾਨੂੰ ਕੋਈ ਟੈਨਸ਼ਨ ਨਹੀਂ ਇਹਨਾਂ ਚੀਜ਼ਾਂ ਨਾਲ, ਕਿਉਂਕਿ ਅਸੀਂ ਸੱਚ ਤੇ ਹੱਕ ਲਈ ਲੜਦੇ ਪਏ ਆ। ਕੋਈ ਅਸੀਂ ਕਿਸੇ ਹੋਰ ਚੀਜ਼ ਲਈ ਨਹੀਂ ਲੜਦੇ, ਜ਼ਮੀਨਾਂ ਲਈ ਨਹੀਂ ਲੜਦੇ। ਮਨਪ੍ਰੀਤ ਦਾ ਮੇਰੇ ਨਾਲ ਕੋਈ ਇਹ ਨਹੀਂ ਹੈਗਾ ਵੀ ਜ਼ਮੀਨ ਦਾ ਕੋਈ ਸੀ ਹਿਸਾਬ ਕਿਤਾਬ ਜਾਂ ਮਨਪ੍ਰੀਤ ਨਾਲ ਮੈਂ ਤਾਂ ਲੜਦੀ ਸੀ। ਮਨਪ੍ਰੀਤ ਨੇ ਸਾਨੂੰ ਬਹੁਤ ਕੁਝ ਪਹਿਲਾਂ ਹੀ ਕਿਹਾ ਹੋਇਆ ਸੀਗਾ, ਮੇਰੇ ਪਰਿਵਾਰ ਨੂੰ ਬਹੁਤ ਕੁਝ ਪਹਿਲਾਂ ਹੀ ਕਿਹਾ ਸੀਗਾ। ਉਹਨੂੰ ਹਰ ਗੱਲ ਤੇ ਉਹਨੂੰ ਸਟੂਲਾ ਦੱਸਦਾ ਆ। ਦੇਖੋ ਤੁਸੀਂ ਦੱਸੋ ਵੀ ਕਿੱਡੀ ਕੁ ਵੱਡੀ ਸ਼ਾਨ ਬਣਾਉਂਦਾ ਆਪਣੀ, ਇੱਕ ਜਨਾਨੀ ਨਾਲ ਐਡਾ ਵੱਡਾ ਮੱਥਾ ਲਾਇਆ ਹੋਇਆ। ਅਗਰ ਇਹ ਇਹ ਆਪਣੇ ਆਪ ਨੂੰ ਕਹਿੰਦਾ ਸੀਗਾ ਵੀ ਮੈਂ ਗੁਰਸਿੱਖ ਆ, ਤਾਂ ਇਹ ਮੈਨੂੰ ਆਪਣੀ ਭੈਣ ਮੰਨਦਾ ਸੀ, ਤਾਂ ਫਿਰ ਇੱਥੋਂ ਤੱਕ ਨਾ ਪਹੁੰਚਦਾ। ਪਰ ਇਹਨੇ ਜਰਾ ਵੀ ਨਾ ਸੋਚਿਆ, ਇਹਨੇ ਜਰਾ ਵੀ ਨਹੀਂ ਇਹ ਗੱਲ ਨੂੰ ਸੋਚਿਆ।
ਅਸੀਂ ਫਿਰ ਵੀ ਸੋਚ ਲਿਆ ਸੀ ਕਿ ਅਸੀਂ ਇਹਦੇ ਤੇ ਇਹੋ ਜਿਹਾ ਕੁਝ ਨਹੀਂ ਕਰਨਾ, ਅਸੀਂ ਆਹ ਦਰਖਾਸਤਾਂ ਨਹੀਂ ਦੇਣੀਆਂ, ਅਸੀਂ ਆਹ ਚੀਜ਼ਾਂ ਨਹੀਂ ਕਰਨੀਆਂ, ਚੰਗੀਆਂ ਨਹੀਂ ਲੱਗਦੀਆਂ ਫਕੀਰਾਂ ਨੂੰ ਲੜਾਈਆਂ ਲੜਨੀਆਂ। ਪਰ ਨਹੀਂ, ਇਹ ਚਲੋ ਆਪਣੀਆਂ ਇਹ ਮਰਜ਼ੀਆਂ ਕਰ ਲਈਆਂ ਇਹਨਾਂ ਨੇ, ਠੀਕ ਆ, ਰਾਜੀ ਬਾਜੀ ਆ ਭਾਈ, ਅਸੀਂ ਆਪਦੇ ਖੁਸ਼ ਆ, ਕੋਈ ਟੈਨਸ਼ਨ ਨਹੀਂ ਗੀ। ਅਹ ਪ੍ਰਮਾਤਮਾ ਨੂੰ ਹੋਰ ਵੀ ਮੱਤ ਬਖਸ਼ੇ, ਸੱਚੇ ਪਾਤਸ਼ਾਹ ਨੂੰ ਹੋਰ ਵੀ ਮੱਤ ਬਖਸ਼ੇ। ਤੇ ਬਾਕੀ ਗੱਲ ਇਹ ਆ ਵੀ ਅਹ ਦੇਖੋ ਜੀ, ਹਰ ਚੀਜ਼ ਦਾ ਹਿਸਾਬ ਤਾਂ ਦੇਣਾ ਹੀ ਪੈਣਾ, ਕਿਉਂਕਿ ਇਹਨੇ ਮੈਨੂੰ ਕਿਹਾ ਸੀ ਵੀ ਮੇਰੀ ਹਰ ਗੱਲ ਦਾ ਤੈਨੂੰ ਜਵਾਬ ਦੇਣਾ ਪੈਣਾ, ਤਾਂ ਮੈਨੂੰ ਵੀ ਹੁਣ ਭਾਈ ਤੈਨੂੰ ਵੀ ਕੋਰਟ 'ਚ ਸਾਰਿਆਂ ਨੂੰ ਜਵਾਬ ਦੇਣਾ ਪੈਣਾ। ਕੋਰਟ ਹੀ ਪੁੱਛੂਗੀ ਸਵਾਲ, ਹੁਣ ਅਸੀਂ ਨਹੀਂ ਤੇਰੇ ਤੋਂ ਪੁੱਛਣਾ ਹੁਣ ਕੁਝ ਵੀ। ਹਰ ਸਵਾਲ ਦਾ ਜਵਾਬ ਤੁਹਾਨੂੰ ਵੀ ਉੱਥੇ ਦੇਣਾ ਪੈਣਾ, ਹਰ ਚੀਜ਼ ਦਾ। ਤੇ ਬਾਕੀ ਚਲੋ ਕੋਈ ਨਹੀਂ, ਬਾਕੀ ਕਿਸੇ ਨੇ ਚਿੰਤਾ ਨਹੀਂ ਕਰਨੀ। ਦੇਖੋ ਫੋਨ ਬਹੁਤ ਆਉਂਦੇ, ਫੋਨ ਕਰਕੇ ਕਈ ਵਾਰ ਬਹੁਤ ਪਰੇਸ਼ਾਨੀ ਹੁੰਦੀ ਆ, ਤਾਂ ਕੋਈ ਨਹੀਂ, ਰਾਜੀ ਬਾਜੀ ਅਸੀਂ ਘਰ ਆਵਾਂਗੇ ਅੱਜ ਸਵੇਰੇ, ਤੇ ਮਾਲਕ ਸੁੱਖ ਰੱਖੇ।
ਐਫ ਆਈ ਆਰ ਨੰਬਰ ਦੱਸੋ ਬਾਬੂ।
ਤੇ ਆਪਣੀ ਬੱਚੇ ਪੁੱਛਦੇ ਸੀ, ਕਈ ਭਾਈ ਵੀ ਪੁੱਛਦੇ ਸੀ, ਮੇਰੇ ਭੈਣਾਂ ਵੀ ਪੁੱਛਦੀਆਂ ਸੀ ਵੀ ਐਫ ਆਈ ਨੰਬਰ ਤਿੰਨ ਸੌ ਬਵੰਜਾ, ਐਫ ਆਈ ਨੰਬਰ, ਥਾਣਾ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਇਹ ਕੱਲ ਦਾ ਪਰਚਾ ਹੋਇਆ ਤਿੰਨ ਸੌ ਬਵੰਜਾ ਦਾ।
ਕੱਲ੍ਹ ਦਾ ਪਰਚਾ। ਐਫ I R
ਪੁੱਤ ਨਾਲੇ ਇਹ ਹਾਂ ਸੱਚ ਇੱਕ ਗੱਲ ਹੋਰ ਇਹਨਾਂ ਨੇ ਇਹ ਬਿਆਨ ਕੀਤਾ ਵੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜੋ ਵੀ ਗੱਦੀ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੋ ਵੀ
ਇਹ ਆਪਣੀ- ਆਪਣੀ ਐਫ ਆਈ ਆਰ ਦੇ ਵਿੱਚ ਲਿਖਿਆ ਹੋਇਆ।
ਹਾਂਜੀ, ਆਪਣੇ ਤੁਸੀਂ ਆ ਦੇਖੋ, ਸਾਰੀ ਚੈੱਕ ਕਰ ਲਿਓ, ਉਹਦੇ ਵਿੱਚ ਲਿਖਿਆ ਗਿਆ ਵੀ ਜੋ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਗੱਦੀਆਂ ਕਰ ਰਹੇ ਆ, ਉਹ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਤਾਂ ਇਹ ਸੋਚਦੀ ਹਾਂ ਮਨਪ੍ਰੀਤ ਨੇ ਕਹੀ ਇਹ ਗੱਲ।
ਮਨਪ੍ਰੀਤ ਨੇ ਕਿਹਾ ਵੀ ਮੈਂ ਕਰਾਂਗਾ।
ਬਾਕੀ ਅਹ, ਚਲੋ ਅਹ, ਜਿੰਨੇ ਵੀ ਆਪਣੇ ਫਕੀਰ ਆ, ਸਾਰੀ ਤਿਆਰੀ ਕਰੋ ਜੇਲ੍ਹ ਜਾਣ ਦੀ, ਕਿਉਂਕਿ ਆਪਾਂ ਪੀਰਾਂ ਨੂੰ ਮੰਨਦੇ ਆ, ਆਪਾਂ ਫਕੀਰਾਂ ਨੂੰ ਮੰਨਦੇ ਆ ਨਾ, ਆਪਾਂ ਅਹ, ਰੱਬ ਦਾ ਨਾਂ ਲੈਂਦੇ ਆ, ਤਾਂ ਕਰਕੇ ਆਪਾਂ ਨੂੰ ਤਿਆਰੀ ਕਰਨੀ ਪੈਣੀ ਆ।
ਬਾਬਾ ਜੀ।
ਵੀ ਹਰ ਕਿਸੇ ਨੂੰ ਗੁੰਮਰਾਹ ਕੀਤਾ ਜਾਂਦਾ। ਦੇਖੋ ਜੀ, ਅਹ, ਮਨਪ੍ਰੀਤ ਤਾਂ ਕਿਸੇ ਨੂੰ ਗੱਲ ਕਿਸੇ ਨੂੰ ਕਰਨ ਨਹੀਂ ਦਿੰਦਾ, ਔਰ ਤੁਸੀਂ ਸੋਚੋ ਵੀ ਆਪਾਂ ਨੂੰ ਸੰਗਤ ਅਹ, ਸੰਗਤ ਨੂੰ ਅਸੀਂ ਗੁੰਮਰਾਹ ਕਰ ਸਕਦੇ ਆ? ਇੰਨੀ ਭੋਲੀ ਸੰਗਤ ਆ, ਇੰਨੀ ਭੋਲੀ ਦੁਨੀਆ ਹੈ। ਮੈਂ ਤਾਂ ਸੋਚ ਕੇ ਹੈਰਾਨ ਹੈ ਚੀਜ਼ਾਂ ਲਈ, ਜਦੋਂ ਇਹ ਨਾ ਬਿਆਨ ਕਰਦੇ ਆ, ਕਿੰਨੇ ਸੋਹਣੇ ਤਰੀਕੇ ਨਾਲ ਬਿਆਨ ਕਰਦੇ ਆ ਵੀ ਦੁਨੀਆ ਨੂੰ ਇਹ ਗੁੰਮਰਾਹ ਕਰਦੇ ਆ ਦੁਨੀਆ ਨੂੰ। ਅੱਜ ਦੁਨੀਆ ਸੋਚਦੀ ਨਹੀਂ ਗੀ ਵੀ ਅਸੀਂ ਜੋ ਵੀ ਕਰ ਰਹੇ ਆ ਸਹੀ ਕਰ ਰਹੇ ਆ ਜਾਂ ਗਲਤ ਕਰ ਰਹੇ ਆ, ਜਾਂ ਅਸੀਂ ਕਿਸੇ ਨੂੰ ਪੈਸਾ ਦੇ ਰਹੇ ਆ ਸਹੀ ਆ ਜਾਂ ਗਲਤ। ਬਾਕੀ ਬਾਬਾ ਜੀ ਚਲੋ ਅ ਹਾਂਜੀ।
ਕਰਾਓਗੇ ਤਾਂ ਕਰਾਇਆ ਤੇ ਗੱਲ ਬੱਚਿਆਂ ਨਾਲ ਮੇਰੀ ਗੱਲ ਕਰਾਇਓ।
ਅੱਛਾ ਜੀ।
ਹਾਂਜੀ, ਸਲਾਮ ਸਾਰੇ ਮੇਰੇ ਭੈਣ ਭਾਈਆਂ ਨੂੰ, ਸਾਰਿਆਂ ਨੂੰ ਸਲਾਮ ਭਾਈ। ਸਾਰੇ ਠੀਕ ਠਾਕ ਹੋ ਪੁੱਤ? ਹਾਂਜੀ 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 ਹਾਂ, ਠੀਕ ਆ ਪੁੱਤ, ਠੀਕ ਆ। ਹਾਂਜੀ ਪੁੱਤ, ਆਪਣੇ ਅ, ਮੈਨੂੰ ਕੋਈ ਆਪਣੇ ਸੇਵਾਦਾਰ ਪੁੱਛ ਰਿਹਾ ਸੀ ਔਰ ਸੰਗਤ ਬਹੁਤ ਜ਼ਿਆਦਾ ਫੋਨ ਤੇ ਫੋਨ ਕੀਤੀ ਜਾ ਰਹੀ ਹੈ ਕਿ ਬਾਬਾ ਜੀ ਐਫ ਆਈ ਆਰ ਨੰਬਰ ਕਿੰਨਾ ਹੈ। ਉਹਦੇ ਵਿੱਚ ਆਪਣਾ ਐਫ ਆਈ ਆਰ ਨੰਬਰ ਹੈ ਦੋ ਸੌ ਤਿੰਨ ਸੌ ਬਵੰਜਾ, ਐਫ ਆਈ ਆਰ ਤਿੰਨ ਸੌ ਬਵੰਜਾ ਹੈ ਔਰ ਥਾਣਾ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਤੇ ਇਹ ਕੱਲ ਰਾਤ ਦਾ ਪਰਚਾ ਹੈ, ਯਾਨੀ ਕਿ ਇਸ ਟਾਈਮ ਦਾ ਪਰਚਾ, ਇਸ ਟਾਈਮ ਤੋਂ ਦੋ ਘੰਟੇ ਬਾਅਦ ਪਰਚਾ ਹੋਇਆ ਸੀ। ਤੇ ਹੋਰ ਪੁੱਤ ਸਾਰੇ ਠੀਕ ਠਾਕ ਰਹੋ। ਅੱਜ ਵੀਰਵਾਰ ਹੈ, ਦਾਤਿਆਂ ਤੇ ਜਾਓ, ਦਾਤਿਆਂ ਤੇ ਸੇਵਾ ਕਰੋ। ਜਿੰਨੇ ਵੀ ਆਪਣੇ ਦਰਬਾਰਾਂ ਦੇ ਨਾਲ ਜੁੜੇ ਨੇ, ਆਪੋ ਆਪਦੇ ਭਾਈ ਆਪ ਦਰਬਾਰਾਂ ਤੇ ਸਲਾਮ ਦੁਆ ਕਰਕੇ ਆਓ। ਅੱਜ ਵੀਰਵਾਰ ਦਾ ਦਿਨ ਹੈ ਔਰ ਅਸੀਂ ਹੈਪੀ ਹਾਂ, ਖੁਸ਼ ਹਾਂ। ਤੁਹਾਡੀਆਂ ਦੁਆਵਾਂ ਸਾਡੇ ਨਾਲ ਹੋਣੀਆਂ ਚਾਹੀਦੀਆਂ ਨੇ। ਲਓ ਬਾਬਿਆਂ ਨਾਲ ਗੱਲ ਕਰ ਲਓ।
ਹਾਂਜੀ, ਬਾਕੀ ਉਹ ਤਾਂ ਸਾਰੇ ਦੇਖੋ, ਸਾਰੇ ਤੁਹਾਡੀਆਂ ਦੁਆਵਾਂ ਨਾਲ ਆਪਾਂ ਇੱਥੋਂ ਤੱਕ ਆਏ ਆ, ਹਨਾ। ਤੁਹਾਡੀਆਂ ਦੁਆਵਾਂ ਸਾਡੇ ਸਿਰ ਤੇ ਹੋਣੀਆਂ ਚਾਹੀਦੀਆਂ। ਅਹ ਤੇ ਬਹੁਤ ਜਲਦੀ ਤੁਹਾਡੀ ਮਾਂ ਅਹ ਪਿੰਡ ਛਾਂਗਾ ਰਾਏ ਉਤਾੜ ਤੋਂ ਫਰੀ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਬੇ ਫਰੀਦ ਦੇ ਘਰ, ਆਪਣੇ ਬਾਬੇ ਫਰੀਦ ਦੇ ਘਰ, ਹਾਂ, ਜਿੱਥੋਂ ਕਹਾਣੀ ਚੱਲੀ ਆ, ਉੱਥੇ ਬਾਬੇ ਫਰੀਦ ਦੇ ਨੰਗੇ ਪੈਰੀ ਅਹ, ਜ- ਅਹ, ਪਿੰਡ ਛਾਂਗਾ ਰਾਏ ਉਤਾੜ ਤੋਂ ਲੈ ਕੇ ਸੰਗਤਾਂ ਦੇ ਨਾਲ ਅਹ, ਤੁਰ ਕੇ ਬਾਬੇ ਫਰੀਦ ਦੇ ਘਰ ਜਾਊਗੀ, ਕਿਉਂਕਿ ਸੱਚ ਤੇ ਹੱਕ ਦਾ ਫੈਸਲਾ ਹੋਣਾ।
ਜਿੱਥੋਂ ਕਹਾਣੀ ਚੱਲੀ ਸੀ।
ਸੱਚ ਆਉਣ ਲੱਗੇ ਟਾਈਮ ਲੱਗਦਾ ਹੈ, ਸੱਚ ਤੇ ਹੱਕ ਦਾ ਹੀ ਫੈਸਲਾ ਹੋਣਾ ਹਮੇਸ਼ਾ। ਸੱਚ ਹੀ ਦੁਨੀਆ ਤੇ ਰਹਿਣਾ, ਰੱਬ ਦਾ ਨਾਂ ਦੁਨੀਆ ਤੇ ਰਹਿਣਾ ਜਾਂ ਮੇਰੇ ਪੀਰ ਦਾ ਦੁਨੀਆ ਤੇ ਨਾਂ ਰਹਿਣਾ। ਅਹ, ਬਸ ਬਾਕੀ ਜੋ ਮਰਜ਼ੀ ਕਰ ਜਵੇ, ਜੋ ਮਰਜ਼ੀ ਬੋਲ ਜਵੇ, ਭਲਾ ਹੋਵੇ, ਦਾਤਾ ਮਿਹਰ ਕਰੇ, ਉਹਨਾਂ ਦੀਆਂ ਲੰਬੀਆਂ ਉਮਰਾਂ ਕਰੇ ਦਾਤਾ ਸੱਚੀ ਸਰਕਾਰ। ਬਾਕੀ ਜਦੋਂ ਤੁਸੀਂ ਸਾਡੇ ਨਾਲ ਹੋ, ਅਹ, ਤਾਂ ਸਾਰੀ ਸੰਗਤ ਸਾਡੇ ਨਾਲ ਹੈ, ਅਹ, ਸਾਰੇ ਮਤਲਬ ਭੈਣ ਭਾਈ ਸਾਡੇ ਨਾਲ, ਇੰਨਾ ਪਿਆਰ ਸਾਨੂੰ ਮਿਲਦਾ ਪਿਆ, ਬਾਹਰ ਵਿਦੇਸ਼ਾਂ 'ਚੋਂ ਸਾਨੂੰ ਪਿਆਰ ਮਿਲਦਾ ਪਿਆ ਇੰਨਾ, ਤੇ ਮਾਲਕ ਭਲਾ ਕਰੇ।
ਜ਼ਿਆਦਾ ਫੋਨ ਨਾ ਲਾਓ ਪੁੱਤ ਸਾਡੇ।
ਕਿਉਂਕਿ ਦੇਖੋ ਜੀ, ਸੱਚ ਲਈ ਅ- ਅੜ ਕੇ ਖੜੇ ਆ। ਦੇਖੋ ਜੀ, ਮੈਂ ਤਾਂ ਅ, ਉਸ ਅਕਾਲ ਪੁਰਖ ਤੋਂ ਮਾਫੀ ਮੰਗ ਸਕਦੀ ਆ, ਉਸ ਅੱਲਾਹ ਪਾਕ ਤੋਂ ਮਾਫੀ ਮੰਗ ਸਕਦੀ ਆ, ਕਿਸੇ ਗਰੀਬ ਤੋਂ ਮਾਫੀ ਮੰਗ ਸਕਦੀ ਆ। ਤੁਸੀਂ ਮੈਨੂੰ ਇਦਾਂ ਦੀ ਸਜ਼ਾ ਦੇ ਦਿਓ, ਕਿਸੇ ਗਰੀਬ ਦੇ ਘਰ ਬਹਿ ਕੇ ਪ੍ਰਸ਼ਾਦਾ ਛਕ, ਇੱਥੇ ਤੇਰੀ ਸਜ਼ਾ, ਮੈਂ ਉੱਥੇ ਛਕਣ ਨੂੰ ਤਿਆਰ ਆ, ਉਹਨਾਂ ਦੀ ਸੇਵਾ ਕਰਨ ਨੂੰ ਤਿਆਰ ਆ। ਪਰ ਅ, ਦੇਖੋ, ਮੈਂ ਝੂਠੇ ਪਰਚਿਆਂ 'ਚ ਤੇ ਝੂਠੇ ਇਲਜ਼ਾਮਾਂ ਦੇ ਵਿੱਚ ਨਹੀਂ ਰਹਿ ਸਕਦੀ, ਕਿਉਂਕਿ ਕੱਢੂਗਾ ਮੇਰਾ ਪੀਰ, ਅ, ਲਿਆਊਗਾ ਸਭ ਕੁਝ ਸੱਚ ਸਾਹਮਣੇ। ਤੇ ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਹਾਰਾਜ ਲੰਬੀਆਂ ਉਮਰਾਂ ਕਰੇ, ਜੈ ਜੈਕਾਰ ਹੋਵੇ, ਬੇੜੇ ਪਾਰ ਹੋਣ, ਤਰੱਕੀਆਂ ਬਖਸ਼ੇ ਮੇਰਾ ਦਾਤਾ, ਪੀਰਾਂ ਦਾ ਪੀਰ, ਗੌਸ ਪਾਕ ਗਿਆਰ੍ਹਵੀਂ ਵਾਲਾ ਪੀਰ, ਜਿਹੜਾ ਬਦਲ ਦਵੇ ਤਕਦੀਰ।
ਤੇ ਜ਼ਿਆਦਾ ਫੋਨ ਕਰੋ ਕਹਿ ਦਿਓ।
ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ।